ਭਾਜੀ, ਉਹ ਸਿੰਘ ਸਾਹਿਬ ਥੋੜੀ, ਉਹਨਾਂ ਨੂੰ ਪਤਾ ਹੀ ਨਹੀਂ ਮਰਿਆਦਾ ਦਾ ਭਾਜੀ। ਉਹਨਾਂ ਨੂੰ ਉਹਦਾ ਉਦਾਂ ਹੀ ਕਿਰਪਾਨ ਪਾਈ ਤੇ ਸਿਰ ਤੇ ਪੱਗ ਬੰਨੀ, ਉਹਨੂੰ ਪਤਾ ਹੀ ਨਹੀਂ।
ਮੈਨੂੰ ਤਾਂ ਇੱਕ ਦਿਨ ਲੱਗਦਾ ਵੀ ਪੰਜਾਬ ਦੀ ਅਮਨ ਸ਼ਾਂਤੀ ਇੱਕ ਦਿਨ, ਮੈਂ ਕਹਿੰਦਾ ਸਾਡੇ ਜਿਹੜੇ ਜ਼ਿਆਦਾ ਧਾਰਮਿਕ ਲੋਕ ਆ ਉਹਨਾਂ ਵੱਲੋਂ ਹੀ ਭੰਗ ਕੀਤੀ ਜਾਏਗੀ। ਜਦੋਂ ਤੁਸੀਂ ਇਦਾਂ ਦੇ ਸੋਸ਼ਲ ਮੀਡੀਆ ਤੇ ਮੈਸੇਜ ਦੋਗੇ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਰਮਾਇਣ ਰੱਖੀ ਹੈ, ਇਹਨੂੰ ਚੱਕੋ, ਫਲਾਨਾ ਕਰੋ, ਫਿਰ ਕੀ ਮੈਸੇਜ ਜਾਏਗਾ?
ਨਹੀਂ ਭਾਜੀ, ਆਪਾਂ ਤੁਹਾਨੂੰ ਫੇਰ ਰਲਵਾਂ ਮਿਲਵਾਂ ਨਹੀਂ ਆਪਾਂ ਕਰ ਸਕਦੇ ਭਾਈ, ਰਲਵਾਂ ਵਿੱਚ ਨਹੀਂ ਰਹਿ ਸਕਦੇ ਆਪਾਂ, ਕਿਉਂਕਿ ਤੁਹਾਡੇ ਹੋਰ ਆ ਰੀਤੀ ਰਿਵਾਜ, ਸਾਡੇ ਹੋਰ ਆ, ਹਨਾ।
ਵੀ ਉਸ ਜਗ੍ਹਾ ਤੇ ਜਿਹੜੇ ਇੰਨੇ ਸਾਲਾਂ ਤੋਂ ਲੋਕ ਰਹਿ ਰਹੇ ਨੇ, ਉੱਥੇ ਸਿੱਖ ਪਰਿਵਾਰ ਵੀ ਰਹਿ ਰਹੇ, ਹਿੰਦੂ ਵੀ ਰਹਿ ਰਹੇ ਨੇ, ਉਹਨਾਂ ਦੀ ਭਾਈਚਾਰਕ ਵਿੱਚ ਕੋਈ ਫਰਕ ਨਹੀਂ ਪਿਆ, ਪਰ ਇੱਥੋਂ ਦੀ ਜਾ ਕੇ ਆਪਾਂ ਨੂੰ ਫਰਕ ਪਾਉਣ ਦੀ ਕੀ ਲੋੜ ਆ? ਮੈਂ ਉਹੀ ਕਹਿ ਰਿਹਾ, ਲੱਸੀ ਵਿੱਚ ਮਧਾਣੀ ਰਿੜਕ ਰਹੇ ਹੋ ਭਾਜੀ।
ਬੇਨਤੀ ਭਾਜੀ, ਗੁਰੂ ਗ੍ਰੰਥ ਸਾਹਿਬ ਦੇ ਨਾਲ ਕੋਈ ਗ੍ਰੰਥ ਦਾ ਪ੍ਰਕਾਸ਼ ਨਹੀਂ ਹੋ ਸਕਦਾ, ਨਾ ਹੀ ਆਪਾਂ ਕਰਾਂਗੇ ਭਾਜੀ।
ਜਦੋਂ ਅਸੀਂ ਨਾਰਾ ਦਿੰਦੇ ਆ ਹਿੰਦੂ ਸਿੱਖ ਇੱਕ ਆ, ਤੇ ਜੇ ਉੱਥੇ ਰਮਾਇਣ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰੋਪਰ ਉੱਥੇ ਸਿੰਘ ਸਾਹਿਬ ਚੌਰ ਸਾਹਿਬ ਕਰਦੇ ਪਏ ਨੇ, ਜੇ ਪੂਰੀ ਮਾਨਵਤਾ ਦੇ ਨਾਲ ਪੂਰੀ ਉਹਨਾਂ ਦੀ ਸ਼ਰਧਾ ਪੂਰਵਕ ਉਹਨਾਂ ਦਾ ਦੇਖ ਰੇਖ ਹੋ ਰਹੀ ਆ, ਤੇ ਉਹਦੇ ਵਿੱਚ ਕੀ ਇਤਰਾਜ਼?
ਵੀ ਕਿਉਂਕਿ ਰਮਾਇਣ ਹੁਣ ਰਮਾਇਣ ਨੂੰ ਗੁਰਤਾ ਗੱਦੀ ਨਹੀਂ ਨਾ ਮਿਲੀ, ਤੁਸੀਂ ਆਪ ਦੱਸੋ, ਉਹਨੂੰ ਮਿਲੀ ਥੋੜੀ ਆ, ਗੁਰਤਾ ਗੱਦੀ ਨਹੀਂ ਨਾ ਮਿਲੀ ਉਹਨੂੰ।
ਜੀ।
ਉਹ ਹੁਣ ਪਤਾ ਨਹੀਂ ਕਿਹਨੇ ਲਿਖੀ ਆ, ਕਿਹਨੇ ਲਿਖੀ।
ਇਹ ਅਮਨ ਸ਼ਾਂਤੀ ਦੇ ਗੁਲਦਸਤੇ ਨੂੰ ਬਣੇ ਰਹਿਣ ਦਿਓ। ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਸਾਡੇ 'ਚ ਤਾਂ ਅੱਗੇ ਪਾੜ ਪਾਉਣ ਨੂੰ ਫਿਰਦੇ ਆ, ਸਾਨੂੰ ਤਾਂ ਅੱਗੇ ਦੁਨੀਆ ਅਲੱਗ ਕਰਨ ਨੂੰ ਫਿਰਦੀ ਆ।
ਭਾਈ, ਗੁਲਦਸਤਾ ਇਹ ਨਹੀਂ ਹੁੰਦਾ, ਗੁਲਦਸਤਾ ਇਹ ਨਹੀਂ ਹੁੰਦਾ ਵੀ ਆਪਾਂ ਰਲਵਾਂ ਕਰ ਲਈਏ ਕੰਮ। ਜੋ ਤੁਸੀਂ ਰੀਤੀ ਰਿਵਾਜ ਕਰਦੇ ਆ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਰੋਕਿਆ ਤੇ ਉਹ ਆਪਾਂ ਕਰਨ ਲੱਗ ਪਈਏ, ਉਹ ਨਹੀਂ ਆਪਾਂ ਕਰਨੇ। ਪਰ
ਨਿਹੰਗ ਸਿੰਘ ਆਰਤਾ ਕਰਦੇ ਆ, ਕਦੀ ਰੋਕਿਆ ਉਹਨਾਂ ਨੂੰ?
ਦੇਖੋ ਭਾਜੀ, ਉਹਨਾਂ ਦੀ ਉਹ ਮਰਿਆਦਾ ਹੈਗੀ ਆ, ਠੀਕ ਆ, ਉਹ ਆਪਣੀ ਮਰਿਆਦਾ ਲੈ ਕੇ ਤੁਰੇ ਪਏ ਆ।
ਯਾਨੀ ਕਿ ਤੁਸੀਂ ਸਿੱਖ ਧਰਮ ਦੇ ਵਿੱਚ ਵੀ ਡਿਵਾਈਡੇਸ਼ਨ ਕਰਤੀ।
ਹਾਂਜੀ, ਹਾਂਜੀ।
ਭਾਈ ਦਵਿੰਦਰਪਾਲ ਜੀ ਬੋਲਦੇ ਜੀ?
ਹਾਂਜੀ ਭਾਜੀ।
ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ।
ਭਾਜੀ, ਪੱਤਰਕਾਰ ਮਨੋਜ ਹੀਰਾ ਬੋਲਦਾ ਜੀ।
ਹਾਂਜੀ ਮਹਾਰਾਜ ਜੀ।
ਭਾਜੀ, ਇੱਕ ਬੇਨਤੀ ਕਰਨੀ ਸੀ, ਮੈਂ ਇੱਕ ਤੁਹਾਡੀ 10 ਅਪ੍ਰੈਲ ਦੀ ਵੀਡੀਓ ਦੇਖੀ, ਜਿਹੜਾ ਪਾਣੀਪਤ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਰਮਾਇਣ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਇਕੱਠਾ ਹੋਇਆ।
ਹਾਂਜੀ ਭਾਜੀ। ਹਾਂਜੀ।
ਤੇ ਉਹਦੇ ਬਾਰੇ ਤੁਸੀਂ ਗਏ ਸੀ ਸਰ, ਉਹ ਕੀ ਮੈਟਰ ਹੈ?
ਉਹ ਭਾਜੀ, ਇੱਕ ਮੰਦਿਰ ਵਿੱਚ ਨਾ ਇੱਥੇ ਗੁਰੂ ਸਾਹਿਬ ਦੇ ਸਰੂਪ ਵੀ ਨਾਲ ਤੇ ਨਾਲ ਰਮਾਇਣ ਦਾ ਪ੍ਰਕਾਸ਼ ਹੋਇਆ ਸੀਗਾ।
ਅੱਛਾ ਜੀ, ਮੰਦਿਰ ਸੀ ਗੁਰਦੁਆਰਾ ਸਾਹਿਬ?
ਮੰਦਿਰ ਸੀਗਾ ਤੇ ਉਹਨਾਂ ਨੂੰ ਆਪਾਂ ਗੱਲ ਕੀਤੀ ਵੀ ਤੁਸੀਂ ਜਿਹੜਾ ਨਾ ਇਹ ਵੱਖਰਾ ਵੱਖਰਾ ਕਰ ਦਿਓ, ਮੰਦਿਰ ਵੱਖਰਾ ਕਰ ਦਿਓ ਤੇ ਜਿਹੜਾ ਗੁਰਦੁਆਰਾ ਸਾਹਿਬ ਵੱਖਰਾ ਬਣਾ ਲਓ, ਜਿੱਦਾਂ ਮਰਜ਼ੀ ਸੰਗਤ ਆਵੇ ਜਾਵੇ, ਹਨਾ।
ਹਾਂਜੀ। ਹਾਂਜੀ।
ਉਹ ਮੰਨਦੇ ਨਹੀਂ ਇਹ ਚੀਜ਼ ਨੂੰ, ਕਹਿੰਦੇ ਨਹੀਂ ਜੀ ਆਪਾਂ ਇਦਾਂ ਹੀ ਆ, ਸਾਡੇ ਪਹਿਲਾਂ ਤੋਂ ਇਦਾਂ ਹੀ ਰੱਖਣਾ ਆਪਾਂ।
ਅੱਛਾ।
ਤੇ SHO ਸਾਹਿਬ ਨਾਲ ਆਪਾਂ ਗੱਲ ਕੀਤੀ, ਉੱਥੇ ਆਇਆ ਸੀਗਾ ਤੇ ਉਹਨਾਂ ਨੇ ਫਿਰ ਮਹੀਨੇ 2 ਮਹੀਨੇ ਦਾ ਟਾਈਮ ਦਿੱਤਾ ਵੀ ਕਰਾ ਦਿਆਂਗੇ ਆਪਾਂ।
ਜੀ।
ਆਹ ਚੱਕਰ ਆ।
ਦਵਿੰਦਰ ਜੀ, ਇੱਕ ਬੇਨਤੀ ਕਰਨੀ ਸੀ।
ਹਾਂਜੀ ਭਾਜੀ, ਬੋਲੋ ਜੀ।
ਮੈਂ ਨਿਮਾਣਾ ਜਿਹਾ, ਮੇਰੇ ਕੋਲ ਕੋਈ ਤੁੱਕ ਬੋਲਦੇ ਗਲਤੀ ਹੋ ਜਾਏ ਤਾਂ ਮਾਫ ਚਾਹਿਓ, ਸਮਝ ਆ ਚੁੱਕਾ।
ਹਾਂਜੀ ਮਹਾਰਾਜ ਨੇ।
ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼ਾਇਦ ਇਹ ਦਰਜ ਹੈ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਜੇ ਗੁਰੂ ਸਾਹਿਬ ਜੀ ਨੇ ਇੱਕ ਇੱਕ ਨੂਰ ਕਿਹਾ ਆ ਤੇ ਪਹਿਲੀ ਗੱਲ ਠੀਕ ਆ, ਗੁਰੂ ਸਾਹਿਬ ਨੇ ਮੂਰਤੀ ਪੂਜਾ ਤੋਂ ਮਨਾ ਕੀਤਾ ਸੀ, ਪਰ ਤੁਹਾਡੀ ਉਸ ਵੀਡੀਓ ਦੇ ਵਿੱਚ ਮੈਨੂੰ ਕੋਈ ਮੂਰਤੀ ਪੂਜਾ ਦਿਖੀ ਨਹੀਂ ਹੈਗੀ ਕਿਤੇ।
ਭਾਜੀ, ਇਹ ਭਾਈ ਜਿਹੜਾ ਨਾਲ ਹੈ ਨਾ, ਇਹ ਨਾਲ ਹੀ ਦਰਵਾਜ਼ੇ ਦੇ ਉੱਤੇ ਸਾਰੀਆਂ ਮੂਰਤੀਆਂ ਲੱਗੀਆਂ, ਇੱਥੇ ਪਰਦੇ ਲੱਗੇ ਨਾ, ਸਾਰਾ ਮੂਰਤੀਆਂ ਲੱਗੀਆਂ ਉੱਥੇ ਸਾਰੀਆਂ।
ਹਾਂਜੀ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਉਸ ਪਾਸੇ ਤਾਂ ਨਹੀਂ ਹੈਗਾ?
ਨਹੀਂ, ਉਹਦੇ ਨਾਲ ਸਾਰੀਆਂ ਮੂਰਤੀਆਂ ਭਾਈ, ਅੱਗੇ ਪਰਦੇ ਲਾਏ ਆ ਉਹਨਾਂ ਨੇ, ਪਰਦੇ ਲਾਏ ਜਿੱਦਾਂ ਮਤਲਬ ਨਾ।
ਜੀ। ਦਵਿੰਦਰ ਜੀ, ਦਵਿੰਦਰ ਜੀ, ਜੇ ਉੱਥੇ ਭਾਈਚਾਰਕ ਸਾਂਝ ਇੰਨੇ ਦੇਰ ਦੇ ਤੋਂ ਦੋਨੇ ਚੀਜ਼ਾਂ ਦੀ ਸਾਂਭ ਸੰਭਾਲ ਕਰ ਰਹੀ ਆ, ਮਰਿਆਦਾ ਪੂਰਵਕ ਕਰ ਰਹੀ ਆ, ਤੇ ਕੋਈ ਗੱਲ ਤਾਂ ਨਹੀਂ ਹੈਗੀ।
ਹਾਂਜੀ। ਹੂੰ ਹੂੰ। ਨਹੀਂ, ਮੇਰਾ ਭਰਾ।
ਜੇ ਹਰਿਮੰਦਰ ਸਾਹਿਬ ਜੀ ਵਿੱਚ ਮੁਸਲਮਾਨ ਭਾਈਚਾਰਾ ਨਮਾਜ਼ ਅਦਾ ਕਰ ਸਕਦਾ, ਮੂਰਤੀ ਪੂਜਾ ਤੋਂ ਮਨਾ ਹੈ।
ਹੂੰ ਹੂੰ ਹੂੰ
ਰਮਾਇਣ ਇੱਕ ਹਿੰਦੂਆਂ ਦਾ ਧਾਰਮਿਕ ਗ੍ਰੰਥ ਆ। ਜਦੋਂ ਅਸੀਂ ਨਾਅਰਾ ਦਿੰਦੇ ਹਾਂ ਹਿੰਦੂ ਸਿੱਖ ਇੱਕ ਆ, ਤੇ ਜੇ ਉੱਥੇ ਰਮਾਇਣ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰੋਪਰ ਉੱਥੇ ਸਿੰਘ ਸਾਹਿਬ ਚੌਰ ਸਾਹਿਬ ਕਰਦੇ ਪਏ ਨੇ, ਜੇ ਪੂਰੀ ਮਾਨਵਤਾ ਦੇ ਨਾਲ ਪੂਰੀ ਉਹਨਾਂ ਦੀ ਸ਼ਰਧਾ ਪੂਰਵਕ ਉਹਨਾਂ ਦਾ ਦੇਖ ਰੇਖ ਹੋ ਰਹੀ ਆ, ਤੇ ਉਹਦੇ ਵਿੱਚ ਕੀ ਇਤਰਾਜ਼ ਸੀ?
ਹੂੰ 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 ਹੂੰ। ਭਾਜੀ ਮੇਰੀ ਬੇਨਤੀ ਸੁਣੋ, ਪਤਾ ਕੀ ਚੱਕਰ ਆ, ਇਹ ਸਾਡੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਹੋਏ ਆ, ਠੀਕ ਆ ਜੀ।
ਜੀ।
ਪੂਰੇ ਪੰਥ ਦਾ ਫੈਸਲਾ, ਮੇਰਾ ਫੈਸਲਾ ਨਹੀਂ ਹੈਗਾ, ਇਹ ਪੂਰੇ ਸਾਡੇ ਪੰਥ ਦਾ ਫੈਸਲਾ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੋਈ ਮੂਰਤੀ, ਸਮਾਧ, ਮੱਥੇ ਏਦਾਂ ਨਹੀਂ ਹੋ ਸਕਦਾ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਨਾਲ ਕੋਈ ਵੀ ਗ੍ਰੰਥ ਦਾ ਪ੍ਰਕਾਸ਼ ਨਹੀਂ ਹੋ ਸਕਦਾ।
ਜੀ। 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 ਬੇਨਤੀ ਦਵਿੰਦਰ
ਠੀਕ ਆ ਜੀ। ਆਪਾਂ ਪਤਾ ਕੀ, ਸਤਿਕਾਰਯੋਗ ਰਮਾਇਣ, ਸਾਰੇ ਗ੍ਰੰਥ ਸਤਿਕਾਰਯੋਗ ਆ, ਪਰ ਭਾਜੀ ਆਪਣੀ ਆਪਣੀ ਮਰਿਆਦਾ ਆ ਇਹ।
ਜੀ।
ਤੁਹਾਡੀ ਮੰਦਰ ਦੀ ਆਪਣੀ ਮਰਿਆਦਾ ਆ, ਆਪਾਂ ਨਹੀਂ ਕਹਿੰਦੇ, ਆਪਾਂ ਮੰਨਦੇ ਸਾਰੇ, ਸਤਿਕਾਰ ਕਰਦੇ ਹਾਂ ਸਾਰਿਆਂ ਦਾ, ਤੇ ਪਰ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਮਰਿਆਦਾ ਨਾ ਭਾਜੀ ਵੱਖਰੀ ਆਪਣੀ ਆ, ਕਿਉਂਕਿ ਕਲਗੀਧਰ ਪਾਤਸ਼ਾਹ ਨੇ ਗੱਦੀ ਬਖਸ਼ੀ ਗੁਰੂ ਦੀ, ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਬਖਸ਼ਿਸ਼ ਕੀਤੀ ਸੀ, ਹਨਾ।
ਦਵਿੰਦਰ ਜੀ। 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 ਜੀ।
ਤੇ ਸਾਡੇ ਮਨ 'ਚ, ਮਤਲਬ ਸਾਡੇ ਮਨ 'ਚ ਇਹ ਆਉਂਦਾ ਵੀ ਯਾਰ ਕੋਈ ਵੀ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੇ ਨਾਲ ਬਰਾਬਰ ਨਹੀਂ ਹੋਣਾ ਚਾਹੀਦਾ।
ਜੀ।
ਆਪਾਂ ਸਤਿਕਾਰ ਸਾਰਿਆਂ ਦਾ ਕਰਦੇ, ਸਾਡੇ ਮਨ ਦੀ ਇਹ ਗੱਲ ਹੈ ਯਾਰ ਵੀ ਕਿਉਂਕਿ ਰਮਾਇਣ, ਹੁਣ ਰਮਾਇਣ ਨੂੰ ਗੁਰਤਾ ਗੱਦੀ ਨਹੀਂ ਨਾ ਮਿਲੀ,
ਜੀ। ਜੀ।
ਤੁਸੀਂ ਆਪ ਦੱਸੋ, ਉਹਨੂੰ ਮਿਲੀ ਥੋੜ੍ਹੀ ਗੁਰਤਾ ਗੱਦੀ ਨਹੀਂ ਨਾ ਮਿਲੀ ਉਹਨੂੰ।
ਜੀ।
ਉਹ ਹੁਣ ਪਤਾ ਨਹੀਂ ਕਿਹਨੇ ਲਿਖੀ ਆ, ਕਿਹਨੇ ਲਿਖੀ, ਚਲੋ ਆਪਾਂ ਉੱਥੇ ਨਹੀਂ ਜਾਣਾ, ਪਰ ਮੈਂ ਨਹੀਂ, ਮੈਂ ਭਾਜੀ ਉਹ ਤਾਂ ਸਾਡੇ ਮਨ ਦੀ ਆ, ਸਾਡੇ ਇਹ ਮਨ, ਸਾਡੇ ਮਨ ਦੀ ਮੈਂ ਗੱਲ ਰੱਖੀ ਸੀ।
<laughs> ਮੈਂ ਤੁਹਾਡੇ ਇੱਕ ਗੱਲ ਦੀ ਜਵਾਬ ਪੁੱਛਣਾ ਚਾਹੂੰਗਾ।
ਹਾਂਜੀ।
ਭਾਜੀ, ਸਿੱਖ ਇਤਿਹਾਸ ਨੂੰ ਕਿੰਨੀ ਦੇਰ ਹੋ ਗਈ?
ਹਾਂਜੀ।
ਸਿੱਖ ਇਤਿਹਾਸ ਨੂੰ ਕਿੰਨੀ ਦੇਰ ਹੋ ਗਈ?
ਚਲੋ 500 600 ਸਾਲ ਹੋ ਗਏ।
ਜੀ। ਜੇ ਅਸੀਂ 500-600 ਸਾਲ ਨੂੰ ਨਕਾਰ ਸਕਦੇ ਹਾਂ, ਅਸੀਂ ਸਾਡਾ ਜਨਮ ਨਹੀਂ ਹੋਇਆ, ਅਸੀਂ ਨਕਾਰ ਸਕਦੇ ਹਾਂ?
ਹਾਂਜੀ। ਨਹੀਂ ਨਹੀਂ, ਨਕਾਰਨਾ ਕਦੋਂ।
ਯੁਗਾਂ ਯੁਗਾਂ ਤੋਂ ਸਨਾਤਨ ਧਰਮ ਚੱਲਦਾ ਆ ਰਿਹਾ। ਗੁਰੂ ਨਾਨਕ ਦੇਵ ਜੀ ਨੇ ਕੀ ਸਨਾਤਨ ਧਰਮ ਨੂੰ ਨਕਾਰਿਆ ਸੀ? ਉਹਨਾਂ ਨੇ ਸਿਰਫ ਮੂਰਤੀ ਪੂਜਾ ਦਾ ਖੰਡਨ ਕੀਤਾ ਸੀ ਵੀ ਜਿਹੜੇ ਪੰਡਤ ਜਾਂ ਜਿਹੜੇ ਪੁਰੋਹਿਤ ਆ, ਜਿਹੜੇ ਇਹ ਕਿਤੇ ਨਾ ਕਿਤੇ ਜਿਨ੍ਹਾਂ ਦੇ ਮਨ 'ਚ ਲਾਲਚ ਵਸ਼ ਉਹ ਲੋਕਾਂ ਨੂੰ ਅਗਿਆਨਤਾ ਵੱਲ ਲੈ ਕੇ ਜਾਂਦੇ ਸੀਗੇ।
ਹੂੰ ਹੂੰ ਹੂੰ
ਅਗਿਆਨਤਾ ਮਤਲਬ ਇਹ ਨਹੀਂ ਵੀ ਮੂਰਤੀ ਪੂਜਾ ਦੀ ਨਹੀਂ ਕਰਨੀ, ਅਗਿਆਨਤਾ ਦਾ ਮਤਲਬ ਇਹ ਹੈ ਵੀ ਉਹ ਡਰਾਉਂਦੇ ਸੀਗੇ ਵੀ ਇਹ ਤੁਸੀਂ ਮੂਰਤੀ ਪੂਜਾ, ਜਿੱਦਾਂ ਐਸੀ ਭਾਈਚਾਰੇ ਨੂੰ ਤੁਸੀਂ ਨਾਮ ਨਹੀਂ ਲੈ ਸਕਦੇ, ਕੁਛ ਨਹੀਂ ਲੈ ਸਕਦੇ, ਤੇ ਉਹਨਾਂ ਨੇ ਵਿਰੋਧ ਕੀਤਾ ਸੀ ਵੀ ਰੱਬ ਅੰਦਰ ਆ, ਇਹਦੇ ਵਿੱਚ ਮੂਰਤੀ ਪੂਜਾ ਦਾ ਖੰਡਨ ਕੀਤਾ, ਰੱਬ ਨੂੰ ਮੰਨਣਾ ਤੇ ਅੰਦਰੋਂ ਵੀ ਮੰਨ ਸਕਦੇ ਆ, ਜ਼ਰੂਰੀ ਨਹੀਂ ਕਿਸੇ ਮੂਰਤੀ ਮੂਹਰੇ ਪੂਜਾ ਕਰਨਾ।
ਹੂੰ ਹੂੰ ਹੂੰ
ਨਾਲ ਮੂਰਤੀ ਪੂਜਾ ਵੀ ਏਦਾਂ ਆ, ਜਿੱਦਾਂ ਗੁਰੂ ਗ੍ਰੰਥ ਸਾਹਿਬ ਜੀ ਨੇ ਗੁਰਦਿੱਤਾ ਗੱਦੀ ਦਿੱਤੀ ਸੀ ਨਾ ਬਾਬਾ ਜੀ ਨੇ, ਤੇ ਜਿਹੜੀ ਸਾਡੀਆਂ ਜਦੋਂ ਅਸੀਂ ਇਹਨੂੰ ਮੂਰਤੀਆਂ ਨੂੰ ਮੰਦਿਰ ਵਿੱਚ ਸੁਸ਼ੋਭਿਤ ਕਰਦੇ ਹਾਂ ਤੇ ਸਾਡੇ ਕੋਲ ਪ੍ਰਾਣ ਪ੍ਰਤਿਸ਼ਠਾ ਹੁੰਦੀ ਆ। ਪ੍ਰਾਣ ਪ੍ਰਤਿਸ਼ਠਾ ਦਾ ਮਤਲਬ ਹੁੰਦਾ ਅਸੀਂ ਉਸ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਸ ਮੂਰਤੀ ਵਿੱਚ ਆਉਣ ਨੂੰ ਉਹਨਾਂ ਨੂੰ ਨਿਮੰਤਰਣ ਦਿੰਦੇ ਆ ਵੀ ਤੁਸੀਂ ਇਹ 'ਚ ਪ੍ਰਾਣ ਪ੍ਰਤਿਸ਼ਠਾ ਆਪਣੀ ਪਾਓ ਤੇ ਅਸੀਂ ਤੁਹਾਨੂੰ ਇੱਥੇ ਹਾਜ਼ਰ ਨਾਜ਼ਰ ਮੰਨੀਏ। ਤੇ ਤੁਹਾਨੂੰ ਦੇਖਿਆ ਹੋਣਾ ਕਈ ਜਗ੍ਹਾ ਸ਼ੀਸ਼ਾ ਮੂਹਰੇ ਕਰਦੇ ਆ, ਸ਼ੀਸ਼ਾ ਟੁੱਟ ਜਾਂਦਾ ਜਦੋਂ ਮੂਰਤੀ ਦੇ ਮੂਹਰੋਂ ਅੱਖਾਂ ਦੇ ਅੱਗੋਂ ਦੀ ਉਹ ਪਰੇ ਕਰਦੇ ਆ।
ਠੀਕ ਆ।
ਤੇ ਦਵਿੰਦਰ ਜੀ, ਗੱਲ ਏਦਾਂ ਹੁੰਦੀ ਆ ਕਿ ਜੇ ਅਸੀਂ ਏਦਾਂ ਦੀਆਂ ਗੱਲਾਂ ਕਰਾਂਗੇ ਤਾਂ ਸਮਾਜ ਵਿੱਚ ਪਹਿਲਾਂ ਹੀ ਸਾਡੇ ਪੰਜਾਬ ਦਾ ਬੇੜਾ ਗਰਕ ਹੋਣ ਤੇ ਆਇਆ ਆ, ਉਜਾਗਰਤਾ ਪਹਿਲਾਂ ਹੀ ਫੈਲੀ ਹੋਈ ਆ। ਇੱਕ ਰਮਾਇਣ ਦੇ ਨਾਲ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਤਾਂ ਮੈਨੂੰ ਤਾਂ ਨਹੀਂ ਲੱਗਦਾ ਕੋਈ ਇਤਰਾਜ਼ ਹੋਊਗਾ, ਪਰ ਸਾਡੇ ਵਿੱਚ ਜਦੋਂ ਏਦਾਂ ਦੀਆਂ ਗੱਲਾਂ ਆਉਂਦੀਆਂ ਨੇ ਤੇ ਸਾਡੇ ਭਾਈਚਾਰੇ ਵਿੱਚ ਜ਼ਰੂਰ ਇਤਰਾਜ਼ ਹੋ ਜਾਂਦਾ। ਇੰਨੀ ਦੇਰ ਦੀ ਆ ਪਾਣੀਪਤ ਦੇ ਵਿੱਚ ਕਿੰਨੇ ਸਾਲਾਂ ਤੋਂ ਉਹ ਕਿੰਨੇ ਸਾਲ ਤੋਂ ਮੰਦਿਰ 'ਚ ਉਹ ਤਾਂ
ਆਹੋ, ਕਾਫੀ ਕਾਫੀ ਸਾਲ ਤੋਂ ਹੋ ਰਿਹਾ ਉਹ।
ਉੱਥੇ ਸਿੱਖ ਭਾਈਚਾਰਾ, ਉੱਥੇ ਵੀ ਸਿੱਖ ਭਾਈਚਾਰਾ ਹੋਊਗਾ।
ਤੁਸੀਂ ਹੁਣ ਆਪਣਾ ਕਹਿੰਦੇ ਵੀ ਆਪਾਂ ਸਤਿਕਾਰ ਕਰਦੇ ਨਾ, ਤੁਹਾਨੂੰ ਜਿੱਦਾਂ ਪਿਆਰ ਆ ਗੀਤਾਂ ਨਾਲ ਰਮਾਇਣ ਨਾਲ ਉਦਾਂ ਸਾਡੀਆਂ ਵੀ ਭਾਵਨਾ ਗੁਰੂ ਗ੍ਰੰਥ ਸਾਹਿਬ ਨਾਲ ਜੁੜੀਆਂ ਨਾ।
ਜੀ, ਜੀ, ਪਰ ਤੁਸੀਂ ਦੇਖਿਆ ਕਦੀ ਕਿਸੇ ਹਿੰਦੂ ਨੂੰ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਕਰਦੇ ਹੋਵੇ? ਤੁਹਾਨੂੰ ਪਤਾ ਜਦੋਂ ਹਿੰਦੂ ਬੰਦੇ ਦੇ ਵਿੱਚ ਕਦੀ ਅਜਮਾ ਕੇ ਦੇਖਿਓ, ਸਾਡੇ ਤੁਸੀਂ ਦਰਬਾਰ ਸਾਹਿਬ ਜਾ ਕੇ ਦੇਖਿਓ ਕਿ ਕਿੰਨੇ ਲੋਕ ਗੋਲਡਨ ਟੈਂਪਲ ਆਉਂਦੇ ਨੇ, ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਨੇ, ਕਿੰਨੀ ਸ਼ਰਧਾ ਹੈ ਹਿੰਦੂ ਸਮਾਜ ਦੇ ਵਿੱਚ। ਅਸੀਂ ਕਦੀ ਵੀ ਹਿੰਦੂਆਂ ਨੇ ਕਦੀ ਸਿੱਖਾਂ ਨੂੰ ਅਲੱਗ ਨਹੀਂ ਸਮਝਿਆ। ਸਾਡੇ ਕਾਲਪਿਕ ਅਵਤਾਰ ਆ ਗੁਰੂ ਨਾਨਕ ਦੇਵ ਜੀ।
ਸਹੀ।
ਅਸੀਂ ਆਪਣੇ ਭਾਈ, ਅਸੀਂ ਨੌ ਮਾਸ ਆ, ਪਰ ਜਦੋਂ ਏਦਾਂ ਦੀਆਂ ਗੱਲਾਂ ਆਉਂਦੀਆਂ ਸਮਾਜ ਦੇ ਵਿੱਚ ਫਰਕ ਪੈਂਦਾ ਆ। ਦੇਖੋ, ਇੱਕ ਮੁਸਲਮਾਨ ਨਮਾਜ਼ ਪੜ੍ਹ ਸਕਦਾ, ਇੱਕ ਹਿੰਦੂ ਜਿੱਥੇ ਮੰਦਿਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਨਹੀਂ ਹੋ ਸਕਦੇ, ਉਹ ਵੀ ਪ੍ਰਾਣ ਪ੍ਰਤਿਸ਼ਠਾ ਪੂਰੀ ਨਾਲ ਉੱਥੇ ਸਿੰਘ ਸਾਹਿਬ ਦੀ ਹਾਜ਼ਰੀ ਲੱਗੀ ਹੋਈ ਹੈ ਚੌਰ ਸਾਹਿਬ ਕਰਨ ਦੀ।
ਕਿੱਥੇ ਜੀ?
ਜੇ ਉਸ ਮੰਦਿਰ ਦੇ ਵਿੱਚ ਸਿੰਘ ਸਾਹਿਬ ਵੀ ਆਉਂਦੇ ਨੇ ਪਾਠ ਕਰਨ, ਚੌਰ ਸਾਹਿਬ ਕਰਦੇ ਨੇ ਨਾਲ।
ਭਾਜੀ ਉਹ ਸਿੰਘ ਸਾਹਿਬ ਥੋੜੀ, ਉਹਨਾਂ ਨੂੰ ਪਤਾ ਹੀ ਨਹੀਂ ਮਰਿਆਦਾ ਦਾ ਭਾਜੀ, ਉਹਨਾਂ ਨੂੰ ਉਹਦਾ ਉਦਾਂ ਹੀ ਕਿਰਪਾਨ ਪਾਈ ਤੇ ਸਿਰ ਤੇ ਪੱਗ ਬੰਨੀ, ਉਹਨੂੰ ਪਤਾ ਹੀ ਨਹੀਂ ਮਰਿਆਦਾ ਦਾ ਕੀ ਆ।
ਭਾਜੀ
ਫਿਰ ਤੁਹਾਨੂੰ ਮੈਂ ਭਾਜੀ
ਜੀ ਭਾਜੀ ਇੱਕ ਫਿਲਮ ਆਈ ਸੀ ਨਾ, ਇੱਕ ਮਿੰਟ ਭਾਜੀ,
ਮੇਰੇ ਪਤਾ ਕੀ ਸੁਣੋ, ਮੇਰੀ ਬੇਨਤੀ ਹੈ, ਮੇਰੇ ਵਿਚਾਰ ਨਹੀਂ ਇਹ ਵੀ ਗੁਰੂ ਗ੍ਰੰਥ ਸਾਹਿਬ ਨਾਲ ਕੋਈ, ਇਹ ਸਾਡੇ ਪੰਥ ਦੀ ਮਰਿਆਦਾ ਹੈ ਭਾਜੀ ਸਾਡੇ ਪੰਥ ਦੀ ਸਾਡੀ ਅਕਾਲ ਤਖਤ, ਸਰਵਉੱਚ ਅਦਾਲਤ ਸ੍ਰੀ ਅਕਾਲ ਤਖਤ ਸਾਹਿਬ, ਠੀਕ ਆ ਜੀ।
ਜੀ।
ਉੱਥੋਂ ਜਿਹੜੇ ਹੁਕਮਨਾਮੇ ਜਾਰੀ ਹੋਏ ਆ ਆਪਾਂ ਨੂੰ ਸਿਰ ਝੁਕਾਉਂਦੇ ਆ ਹਜ਼ਾਰਾਂ ਵਾਰੀ। ਮੈਂ ਆਪਾਂ ਸਾਰਿਆਂ ਦਾ ਸਤਿਕਾਰ ਕਰਦੇ ਆ ਨਾ, ਤੁਸੀਂ ਵੀ ਤੋੜਦੇ ਆ।
ਨਹੀਂ ਨਹੀਂ,
ਹਾਂ,
ਮੈਂ ਦਰਬਾਰ ਸਾਹਿਬ ਦਾ ਹੁਕਮਨਾਮਾ ਖੁਦ ਮੰਨਦਾ, ਮੈਂ ਕਹਿੰਦਾ
ਮੇਰੀ ਬੇਨਤੀ ਸੁਣੋ ਤਾਂ ਸਹੀ ਭਾਜੀ, ਆਪਾਂ ਉਹਨਾਂ ਨੂੰ ਇਹ ਨਹੀਂ ਗੱਲ ਕਿਹਾ ਵੀ ਆਪਾਂ ਉਹਨਾਂ ਨੂੰ ਕਿਹਾ ਆ ਵੀ ਜਿਹੜਾ ਹੈਗਾ ਆ ਮੰਦਿਰ ਇੱਕ ਪਾਸੇ ਕਰ ਲਓ, ਗੁਰਦੁਆਰਾ ਸਾਹਿਬ ਤੁਸੀਂ ਆ ਇੱਧਰ ਮਹਾਰਾਜ ਸਰੂਪ ਇੱਧਰ ਪ੍ਰਕਾਸ਼ ਕਰ ਲਓ।
ਤੇ ਜਦੋਂ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਜਦੋਂ ਗੁਰੂ ਨਾਨਕ ਸਾਹਿਬ ਦੇ ਮੱਕੇ ਵੱਲੋਂ ਪੈਰ ਘੁਮਾਏ ਸੀ, ਉਹ ਮੱਕਾ ਉੱਧਰ ਉੱਧਰ ਘੁੰਮਦਾ ਰਿਹਾ ਸੀਗਾ। ਜੇ ਉੱਥੋਂ ਦੀ ਗੁਰੂ ਗ੍ਰੰਥ ਸਾਹਿਬ ਚੱਕ ਦੋ, ਜੇ ਮੰਨਿਆ ਜਾਵੇ ਤਾਂ ਕੀ ਗੁਰੂ ਗ੍ਰੰਥ ਸਾਹਿਬ ਦੀ ਉਹ ਪ੍ਰਤਿਸ਼ਠਾ ਉੱਥੇ ਰਹਿ ਜੂਗੀ? ਕੀ ਪਤਾ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਉਹ ਪਾਵਨ ਦੇਹ ਰੂਪ ਆ, ਉਹਨਾਂ ਦੀ ਪ੍ਰਤਿਸ਼ਠਾ ਹੀ ਉੱਥੇ ਹੋਵੇ ਫੇਰ।
ਨਹੀਂ, ਏਦਾਂ ਨਹੀਂ ਭਾਜੀ, ਸਾਡਾ ਪਤਾ ਕੀ, ਉਹਨਾਂ ਦੀ ਨਹੀਂ, ਆਪਾਂ ਸਾਡੇ ਸਿੱਖਾਂ ਦੇ ਜਿਹੜੀ ਪੰਥ ਦਾ ਫੈਸਲਾ ਭਾਜੀ, ਉਹਨੂੰ ਮੰਨਣਾ ਪੈਣਾ ਆਪਾਂ।
ਭਾਜੀ, ਪੰਥ ਦੇ ਵਿੱਚ ਤਾਂ ਬਹੁਤ ਬਹੁਤ ਕੁਛ ਕਈ ਵਾਰ ਮੈਂ ਕਹਿੰਦਾ ਨੀ, ਮੈਂ ਗਿਆਨੀ ਜੀ ਦੇ ਉੱਤੇ ਉਹਨਾਂ ਦੇ ਕਿੰਤੂ ਪਰੰਤੂ ਨਹੀਂ ਕਰਦਾ, ਜਿਹੜੇ ਬਹੁਤ ਸਾਰੇ ਕੁਛ ਸਾਡੇ ਸਿੱਖ ਵੀਰ ਵੀ ਨੇ, ਕਈ ਵਾਰ ਗਲਤੀਆਂ ਕਰ ਦਿੰਦੇ ਆ, ਹਿੰਦੂਆਂ 'ਚ ਵੀ ਹੁੰਦੇ ਨੇ, ਹਰ ਇੱਕ ਬੰਦਾ ਗਲਤੀ ਕਰ ਲੈਂਦਾ।
ਚਲੋ ਬਾਕੀ ਭਾਜੀ ਪਤਾ ਕੀ, ਮੈਂ ਇੱਕ ਗੱਲ ਲਾਸਟ ਐਵੇਂ ਆਪਾਂ ਨਾ ਲੱਸੀ ਵਿੱਚ ਜਿਹੜੀ ਮਧਾਣੀ ਰੜਕੀ ਜਾਣੀ।
ਮੈਂ ਉਹੀ ਕਹਿ ਰਿਹਾ, ਲੱਸੀ ਵਿੱਚ ਮਧਾਣੀ ਰਿੜਕ ਰਹੇ ਹੋ ਭਾਜੀ।
ਬੇਨਤੀ ਭਾਜੀ, ਗੁਰੂ ਗ੍ਰੰਥ ਸਾਹਿਬ ਦੇ ਨਾਲ ਕੋਈ ਗ੍ਰੰਥ ਦਾ ਪ੍ਰਕਾਸ਼ ਨਹੀਂ ਹੋ ਸਕਦਾ, ਨਾ ਹੀ ਆਪਾਂ ਕਰਾਂਗੇ ਭਾਜੀ। ਬਸ ਗੱਲ ਖਤਮ ਆ ਜੀ ਭਾਜੀ ਇੱਥੋਂ।
ਅੱਛਾ ਜੀ।
ਆਪਾਂ ਗੁਰੂ ਗ੍ਰੰਥ ਸਾਹਿਬ ਦੇ ਲਾਗੇ ਕੋਈ ਪ੍ਰਕਾਸ਼ ਨਹੀਂ ਕਰਾਂਗੇ ਕੋਈ ਵੀ।
ਤੇ ਫਿਰ
ਭਾਵੇਂ ਜਿਹੜੇ ਸਤਿਕਾਰਯੋਗ ਸਾਰੇ ਆ, ਫਿਰ ਆਪਾਂ ਇੱਥੇ ਨਾ ਲਿਆਈਏ, ਕਿਉਂਕਿ ਠੀਕ ਆ ਜੀ, ਗੁਰੂ ਗ੍ਰੰਥ ਸਾਹਿਬ ਦਾ ਸ਼ਾਨ ਵੱਖਰੀ ਆ, ਗੀਤਾ ਦੀ ਆਪਣੀ ਆ, ਰਮਾਇਣ ਦੀ ਆਪਣੀ ਆ।
ਮੈਨੂੰ ਤਾਂ ਇੱਕ ਦਿਨ ਲੱਗਦਾ ਜੀ, ਵੀਰ ਜੀ, ਮੈਨੂੰ ਤਾਂ ਇੱਕ ਦਿਨ ਲੱਗਦਾ ਵੀ ਪੰਜਾਬ ਦੀ ਅਮਨ ਸ਼ਾਂਤੀ ਇੱਕ ਦਿਨ ਮੈਂ ਕਹਿੰਦਾ ਸਾਡੇ ਜਿਹੜੇ ਜ਼ਿਆਦਾ ਧਾਰਮਿਕ ਲੋਕ ਆ ਉਹਨਾਂ ਵੱਲੋਂ ਹੀ ਭੰਗ ਕੀਤੀ ਜਾਏਗੀ। ਮੈਨੂੰ ਉਹ ਦਿਨ ਦੂਰ ਨਹੀਂ ਲੱਗਦਾ, ਫਿਰ ਮੈਨੂੰ ਲੱਗਦਾ ਜਿੱਦਣ ਸ਼ਾਇਦ ਕਿਤੇ ਧਾਰਮਿਕ ਸਥਾਨਾਂ ਤੇ ਲਿਖਿਆ ਜਾਏਗਾ ਇੱਥੇ ਹਿੰਦੂਆਂ ਦਾ ਆਉਣਾ ਵਰਜਿਤ ਆ ਪੰਜਾਬ ਦੇ ਵਿੱਚ। ਵੀਰ ਜੀ ਇਹ
ਨਹੀਂ, ਉਹ ਤਾਂ ਨਹੀਂ ਕਿਤੇ ਭਾਜੀ ਗੱਲ ਕੀਤੀ, ਉਹ ਤਾਂ ਗੱਲ ਹੀ ਜਿੱਥੇ ਮਰਜ਼ੀ ਕੋਈ ਜਾ ਸਕਦਾ, ਮੰਦਿਰ 'ਚ ਵੀ ਤੁਸੀਂ ਨਹੀਂ ਰੋਕ ਸਕਦੇ ਕਿਸੇ ਨੂੰ, ਹਨਾ? ਤੇ ਆਪਾਂ ਤੁਹਾਨੂੰ ਨਹੀਂ ਰੋਕ ਸਕਦੇ ਗੁਰੂ ਘਰ ਚ ਆਉਣ, ਜਿੱਦਾਂ ਮਰਿਆਦਾ ਤੁਸੀਂ ਜਾ ਸਕਦੇ ਹੋ, ਆਪਾਂ ਵੀ ਜਿੱਦਾਂ ਮਰਜ਼ੀ।
ਉੱਥੇ ਵੀ ਤਾਂ ਸ਼ਰਧਾ ਹੀ ਸੀ ਭਾਜੀ, ਹਿੰਦੂ ਵੀ ਨਾਲ ਮੱਥਾ ਟੇਕਦੇ ਸੀ। ਸਮਾਂ ਉਹਨਾਂ ਦੇ ਵਿੱਚ ਚਾਹਤ, ਮੇਰੇ ਦਿਲ 'ਚ ਚਾਹਤ ਸੀ, ਮੈਂ ਆਪਣਾ ਪੁੱਤ ਨੂੰ, ਮੇਰਾ ਨਾਮ ਮਨੋਜ ਕੁਮਾਰ ਆ, ਮੈਂ ਆਪਣੇ ਪੁੱਤ ਦਾ ਨਾਮ ਰਾਘਵ ਸਿੰਘ ਰੱਖਿਆ। ਮੈਂ ਸਨਾਤਨ 'ਚ ਹੋ ਕੇ ਮੈਨੂੰ ਗੁਰੂ ਸਾਹਿਬ ਦਾ ਪਿਆਰ ਮੋਹ ਬਹੁਤ ਆ। ਮੈਂ ਤਾਂ ਹਮੇਸ਼ਾ ਸੋਚਦਾ ਵੀ ਮੈਨੂੰ ਕਾਸ਼ ਮੇਰੇ ਵੀ ਬਾਲ ਬਖਸ਼ੇ ਹੁੰਦੇ, ਮੇਰੇ ਸਿਰ ਤੇ ਥੋੜ੍ਹੀ ਗੰਜ ਪਈ ਹੈ, ਮੈਨੂੰ ਬਾਲ ਬਖਸ਼ੇ ਹੁੰਦੇ, ਮੈਂ ਸਿੱਖੀ ਸਰੂਪ ਵਿੱਚ ਪੂਰਾ ਹੁੰਦਾ, ਮੈਨੂੰ ਮਹਾਰਾਜ ਦੇ ਲੜ, ਮੈਨੂੰ ਲੜ ਲਾਇਆ ਹੁੰਦਾ। ਦੇਖੋ ਸਨਾਤਨ ਧਰਮ ਦੇ, ਅਸੀਂ ਸਨਾਤਨ ਦੇ ਵਿੱਚ ਹੀ ਇੱਕ ਆਪਣਾ ਅੰਗ ਮੰਨਦੇ ਹਾਂ ਸਿੱਖ ਸਮਾਜ ਨੂੰ, ਤੇ ਅਸੀਂ ਤਾਂ ਕਦੀ ਇਸ ਚੀਜ਼ ਦੀ ਗੌਰ ਨਹੀਂ ਕੀਤੀ। ਮੇਰੇ ਹਿੰਦੂਆਂ ਦਾ ਘਰ, ਸਾਡੇ ਘਰ ਮੇਰੇ ਸਾਹਿਬ ਕੋਈ ਲੋਹੜੀ ਦਾ ਫੰਕਸ਼ਨ ਹੋਵੇ, ਕੋਈ ਦਿਨ ਪੁਰਬ ਹੋਵੇ, ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਦੇ ਹਾਂ।
ਹਾਂਜੀ ਹਾਂਜੀ।
ਤੇ ਫਿਰ ਇਹ ਕਿਤੇ ਨਾ ਕਿਤੇ ਜਦੋਂ ਯੁਵਾ ਪੀੜ੍ਹੀ ਨੂੰ, ਜਦੋਂ ਤੁਸੀਂ ਇੱਦਾਂ ਦੇ ਸੋਸ਼ਲ ਮੀਡੀਆ ਤੇ ਮੈਸੇਜ ਦੋਗੇ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਰਮਾਇਣ ਰੱਖੀ ਹੈ, ਇਹਨੂੰ ਚੱਕੋ ਫਲਾਨਾ ਕਰੋ, ਫਿਰ ਕੀ ਮੈਸੇਜ ਜਾਏਗਾ? ਫਿਰ ਮੇਰੇ ਆਉਣ ਵਾਲੀ ਪੀੜ੍ਹੀ ਦੇ ਵਿੱਚ ਜਾਂ ਹੋਰ ਮੇਰੇ ਹਿੰਦੂਆਂ ਭਰਾਵਾਂ ਦੀ ਪੀੜ੍ਹੀ 'ਚ ਕੀ ਅਸਰ ਜਾਏਗਾ ਵੀ ਅਸੀਂ ਆਪਣੇ ਰਮਾਇਣ ਨੂੰ ਮੰਨਣਾ, ਆਪਣੇ ਗੀਤਾ ਨੂੰ ਮੰਨਣਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਨਹੀਂ ਮੰਨਣਾ। ਕਿੰਨਾ ਕਿੰਨਾ ਭੈੜਾ ਮੈਸੇਜ ਜਾਏਗਾ।
ਨਹੀਂ ਭਾਜੀ, ਆਪਾਂ ਤੁਹਾਨੂੰ ਫੇਰ ਰਲਵਾਂ ਮਿਲਵਾਂ ਨਹੀਂ ਆਪਾਂ ਕਰ ਸਕਦੇ ਭਾਈ, ਰਲਵਾਂ ਵਿੱਚ ਨਹੀਂ ਰਹਿ ਸਕਦੇ ਆਪਾਂ, ਕਿਉਂਕਿ ਤੁਹਾਡੇ ਹੋਰ ਆ ਰੀਤੀ ਰਿਵਾਜ, ਸਾਡੇ ਹੋਰ ਆ, ਹਨਾ।
ਜੇ ਭਾਜੀ ਅੱਜ ਇਹਦੇ ਵਿੱਚ ਨਹੀਂ ਰਲਵਾਂ ਰਹਿ ਸਕਦੇ, ਕੱਲ੍ਹ ਤਾਂ ਫਿਰ ਖਾਲਿਸਤਾਨ ਦੀ ਮੰਗ ਕੀਤੀ ਜਾਂਦੀ ਆ, ਖਾਲਿਸਤਾਨ ਵਿੱਚ ਫਿਰ ਸਾਨੂੰ ਕਿੱਥੇ ਰਹਿਣ ਦਿੱਤਾ ਜਾਏਗਾ? ਫਿਰ ਤਾਂ ਖਾਲਿਸਤਾਨ ਦੇ ਵਿੱਚ ਸਾਡੇ ਜਿਹੜੇ ਜੇ ਮਾੜਾ ਮੋਟਾ ਗੀਤਾ ਜਾਂ ਕਿਤੇ ਪੜ੍ਹਦੇ ਆ ਫਿਰ ਜਾਂ ਕਿਤੇ ਮੰਦਿਰ ਉਹ ਵੀ ਨਹੀਂ ਹੋਣਗੇ। ਵੀ ਜਦ ਅੱਜ ਰਲਵਾਂ ਮਿਲਵਾਂ ਨਹੀਂ ਰਹਿ ਸਕਦੇ ਤੇ ਖਾਲਿਸਤਾਨ ਵਿੱਚ ਸਾਨੂੰ ਕੀ ਹੱਕ ਮਿਲਣਗੇ ਭਾਜੀ?
ਨਹੀਂ ਨਹੀਂ ਨਹੀਂ, ਮੇਰੀ ਬੇਨਤੀ ਆ, ਦੇਖੋ ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਆਇਆ ਸੀਗਾ।
ਹਾਂਜੀ, ਉਹ ਰਾਜ ਤਾਂ ਕੋਈ ਦੇ ਹੀ ਨਹੀਂ ਸਕਦਾ।
ਨਹੀਂ ਨਹੀਂ ਨਹੀਂ,
ਉਹਨਾਂ ਦੀ ਤਾਂ ਮੈਂ ਚਰਨਾਂ ਦੀ ਧੂਲ ਵਰਗਾ ਨਹੀਂ ਮੰਨਦਾ ਕਿਸੇ ਨੂੰ। ਉਹਨਾਂ ਦਾ ਜਿਹੜਾ ਹਿੰਦੂ ਸੀਗਾ, ਵਜ਼ੀਰ ਸੀਗਾ, ਤੇ ਜਿਹੜਾ ਦੇਖ ਰੇਖ ਵਾਲਾ ਸੀ ਉਹ ਮੁਸਲਮਾਨ ਸੀਗਾ। ਉਹਨਾਂ ਦੇ ਵਰਗਾ ਰਾਜ ਤਾਂ ਕੋਈ ਦੇ ਹੀ ਨਹੀਂ ਸਕਦਾ।
ਭਾਜੀ ਉਹੀ ਰਾਜ ਆਵੇਗਾ, ਉਹੀ ਰਾਜ ਆਵੇਗਾ। ਗੱਲ
ਭਾਜੀ ਆ ਸੋਸ਼ਲ ਮੀਡੀਆ ਤੇ ਹਰਕਤਾਂ ਏਦਾਂ ਦਾ ਰਾਜ ਮੈਨੂੰ ਕੀ, ਰਾਜ ਛੱਡੋ, ਮੈਨੂੰ ਲੱਗਦਾ ਦਿਨ ਨਹੀਂ ਆਣਾ।
ਨਹੀਂ ਭਾਜੀ, ਪਤਾ ਕੀ, ਰਲਵਾਂ ਮਿਲਵਾਂ ਨਹੀਂ ਕੰਮ ਹੋ ਸਕਦਾ, ਆਪਣੇ ਸਿਧਾਂਤ ਸਾਡੇ ਵੱਖਰੇ ਆ।
ਤੇ ਭਾਜੀ ਦਰਬਾਰ ਸਾਹਿਬ ਦੀ ਮਰਿਆਦਾ ਦੇ ਵਿੱਚੋਂ ਵੀ ਜੇ ਉਹ ਨਮਾਜ਼ ਪੜ੍ਹਨਾ ਮਨਾ ਕਰੋ, ਉੱਥੇ ਮਨਾ ਕਿਉਂ ਕਰਦੇ ਨਮਾਜ਼ ਪੜ੍ਹਦੇ?
ਜਿਹੜੇ ਭਾਜੀ ਉਹਨਾਂ ਨੇ ਨਮਾਜ਼ ਪੜ੍ਹੀ, ਉਹਨਾਂ ਨੇ ਬਾਹਰ ਪੜ੍ਹੀ ਭਾਜੀ, ਬਾਹਰਲੇ ਪਾਸੇ ਜਿੱਥੇ ਬਾਹਰ ਸੀ ਨਾ, ਦਰਬਾਰ ਸਾਹਿਬ ਦੇ ਅੰਦਰ ਨਹੀਂ ਪੜ੍ਹੀ ਉਹਨਾਂ ਨੇ।
ਅੱਛਾ।
ਉਹਨਾਂ ਨੇ ਪੜ੍ਹੀ ਆ ਬਾਹਰ ਜਾ ਕੇ, ਜਿੱਥੇ ਗੁਰਦੁਆਰਾ ਸਾਹਿਬ ਦੀ ਬਾਹਰ ਹਜ਼ੂਰ ਤੋਂ ਬਾਹਰ ਆ।
ਯਾਨੀ ਕਿ ਹਰਿਮੰਦਰ ਸਾਹਿਬ ਸਿਰਫ ਇੱਕ ਲਿਮਿਟਿਡ ਐਡੀਸ਼ਨ ਆ, ਉਹ ਪੂਰੇ ਦਰਬਾਰ ਸਾਹਿਬ ਦੀ ਜਿਹੜੀ ਹਦੂਦ ਆ ਉਹਦੇ ਵਿੱਚ ਨਹੀਂ ਹੈਗਾ।
ਨਹੀਂ ਨਹੀਂ, ਸਮਝੇ ਨਹੀਂ ਤੁਸੀਂ। ਤੁਸੀਂ ਕਹਿੰਦੇ ਨਮਾਜ਼ ਪੜ੍ਹੀ ਆ, ਨਮਾਜ਼ ਜਿਹੜੀ ਪੜ੍ਹੀ ਨਾ ਭਾਜੀ ਉਹਨਾਂ ਨੇ ਬਾਹਰ, ਜਿੱਥੋਂ ਜਿੱਥੋਂ ਬਾਜ਼ਾਰ ਸ਼ੁਰੂ ਹੁੰਦਾ ਉੱਥੇ ਇੱਕ ਨਾ ਉਹਨਾਂ ਨੇ ਬਣਾਇਆ ਬਹਿਣ ਵਾਸਤੇ, ਉੱਥੇ ਉਹਨਾਂ ਨੇ ਪੜ੍ਹੀ।
ਹਾਂਜੀ, ਮੈਂ ਉਹੀ ਕਹਿੰਦਾ ਵੀ ਦਰਬਾਰ ਸਾਹਿਬ ਕੁਛ ਜਗ੍ਹਾ ਦੇ ਵਿੱਚ ਆ, ਬਾਕੀ ਜਿਹੜੀ ਜਗ੍ਹਾ ਆ ਉਹ ਦਰਬਾਰ ਸਾਹਿਬ ਨੂੰ ਨਹੀਂ ਰਿਪਰੈਜ਼ੈਂਟ ਕਰਦੀ, ਦਰਬਾਰ ਸਾਹਿਬ ਦੀ ਹੱਦ ਨਹੀਂ ਹੈਗੀ।
ਨਹੀਂ, ਹੱਦ ਹੈਗੀ, ਸਾਡੇ ਸਾਹਮਣੇ ਭਾਜੀ ਮੰਦਿਰ ਆ।
ਹਾਂਜੀ
ਬਿਲਕੁਲ, ਤੁਸੀਂ ਗਏ ਆ ਦਰਬਾਰ ਸਾਹਿਬ, ਸਾਹਮਣੇ ਮੰਦਿਰ ਨਹੀਂ, ਇੱਕ ਦੋ ਸਾਹਮਣੇ ਮੰਦਿਰ ਆ ਉੱਥੇ।
ਭਾਜੀ ਉਹ ਪੁਰਾਤਨ ਆ, ਸ਼ਨੀਦੇਵ ਦਾ ਮੰਦਿਰ ਆ।
ਹਾਂ, ਫਿਰ
ਉਹ ਪੁਰਾਤਨ ਆ। ਜੇ ਉਹ ਉੱਥੇ ਵੀ ਮੈਂ ਕਹਿੰਦਾ ਜਿੱਦਾਂ ਭਾਵਨਾਵਾਂ ਜਗ ਰਹੀਆਂ ਨੇ, ਮੈਂ ਕਹਿੰਦਾ ਉੱਥੇ ਵੀ ਕਦੀ ਨਾ ਕਦੀ ਲਾਲਚ ਬਸ ਜਾਂ ਕਿਸੇ ਨੂੰ ਵੇਚ ਕੇ ਮੈਨੂੰ ਲੱਗਦਾ ਉਹ ਮੰਦਿਰ ਵੀ ਨਾ ਚੱਕਿਆ ਜਾਵੇ।
ਨਹੀਂ, ਏਦਾਂ ਨਹੀਂ ਹੁੰਦੀ ਭਾਜੀ, ਸੁਣੋ ਮੇਰੀ ਉਹ ਗੱਲ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ ਆ। ਦੇਖੋ, ਜਦੋਂ ਤੁਹਾਡੇ ਆਪਣੇ ਮੰਦਿਰ ਸੀਗੇ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਸੋਨੇ ਚਾੜਿਆ।
ਭਾਜੀ ਮੈਂ ਕੁਛ ਗੱਲ ਮੈਂ ਮੰਨਦਾ ਜੀ ਚਾੜਿਆ, ਮੇਰੀ ਇੱਕ ਛੋਟੀ ਜਿਹੀ ਬੇਨਤੀ ਸੁਣਿਓ। ਅੱਜ ਜਦੋਂ ਅੱਜ ਨਾਮ ਨੂੰ ਚਾਹੇ ਕਹਿੰਦੇ ਆ ਵੱਡੇ ਨਾਮਾਂ ਵਿੱਚ ਹੇਰ ਫੇਰ ਬਦਲ ਹੋਏ ਆ, ਪਰ ਅੱਜ ਵੱਡੇ ਨਾਮਾਂ 'ਚ ਹੇਰ ਫੇਰ ਬਦਲ ਹੋਏ ਆ, ਪਰ ਸ਼੍ਰੀ ਦਰਬਾਰ ਸਾਹਿਬ ਦਾ ਨਾਮ ਹਰੀ ਮੰਦਰ, ਹਰੀ ਮੰਦਰ ਸੀ। ਹੁਣ ਤੁਸੀਂ ਇਹ ਵੀ ਕਹਿ ਦਿਓ ਵੀ ਉਹ ਹਰੀ ਮੰਦਰ ਇਹ ਨਹੀਂ ਸੀ।
ਨਹੀਂ, ਇਹ ਤਾਂ ਭਾਜੀ ਆਪਾਂ ਕਿਤੇ ਪੜ੍ਹਿਆ ਨਹੀਂ ਹਰੀ ਮੰਦਰ ਕਿੱਥੇ ਲਿਖਿਆ ਹਰੀ ਮੰਦਰ ਤਾਂ ਕਿਤੇ।
ਹਰੀ ਆ ਫਿਰ ਹਰਿਮੰਦਰ ਸਾਹਿਬ ਕਿਉਂ ਕਹਿੰਦੇ ਆ ਜੀ?
ਹਾਂਜੀ, ਉਹ ਆਪਾਂ ਤਾਂ ਨਹੀਂ ਕਹਿੰਦੇ, ਆਪਾਂ ਤਾਂ ਦਰਬਾਰ ਸਾਹਿਬ ਕਹਿੰਦੇ ਭਾਜੀ।
ਆਹੀ ਤਾਂ ਗੱਲ ਆ ਭਾਜੀ, ਸਾਡੇ 'ਚ ਫਰਕ ਪਾ ਚੁੱਕੇ ਹੋ, ਸਾਡੇ 'ਚ ਫਰਕ ਪੈ ਰਿਹਾ। ਮੈਂ ਤੁਹਾਡੇ ਵਰਗੇ ਭਰਾਵਾਂ ਦੀ ਗੱਲ ਕਰਦਾ ਜਿਹੜੇ ਫਰਕ ਪਾਉਂਦੇ ਨੇ, ਜਿਹੜੇ ਭਾਜੀ ਹਰਿਮੰਦਰ ਸਾਹਿਬ ਨਹੀਂ ਕਹਿੰਦੇ ਜਾਂ ਸਾਨੂੰ ਕਹਿੰਦੇ ਸਿਰਫ ਦਰਬਾਰ ਸਾਹਿਬ ਆ। ਭਾਜੀ ਸਾਡੀ ਆਸਥਾ ਪ੍ਰਤੀਕ ਆ। ਇੱਕ ਰਮਾਇਣ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਨੂੰ ਕੀ ਰਮਾਇਣ ਨੂੰ ਕੁਛ ਹੋ ਚੱਲਾ ਸੀ, ਗੁਰੂ ਗ੍ਰੰਥ ਸਾਹਿਬ ਨੂੰ ਹੋ ਚੱਲਾ, ਉਹ ਦੋਨਾਂ ਦਾ ਕੰਮ ਇੱਕ, ਦੋਨਾਂ ਦੇ ਵਿੱਚ ਮਾਨਵਤਾ ਦਾ ਉਪਦੇਸ਼ ਆ ਤੇ ਦੋਨੇ ਗੁਰੂ ਪੀਰਾਂ ਪੈਗੰਬਰਾਂ ਦੀ ਬਾਣੀਆਂ ਨੇ, ਉਹਦੇ ਵਿੱਚ ਦੋਨਾਂ ਦੇ ਵਿੱਚ ਮਾਨਵਤਾ ਲਿਖੀ ਗਈ ਆ, ਮਾਨਵਤਾ ਨੂੰ ਕਿੱਦਾਂ ਦੇਖਣਾ।
ਹੂੰ ਹੂੰ ਸਹੀ ਆ।
ਹਾਂਜੀ।
ਭਾਜੀ ਇੱਕ ਦਿਨ ਮੈਂ ਗੱਲ ਦੱਸਾਂ ਤਾਂ ਇੱਕ, ਚਲੋ ਹੁਣ ਤੁਸੀਂ ਗੱਲ ਛੇੜੀ ਹੈ ਨਾ।
ਹਾਂਜੀ।
ਆਪਾਂ ਗੱਲ ਕਰਦੇ ਹਾਂ ਤੁਸੀਂ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਓਦਾਂ ਪੜ੍ਹੀ ਆ ਕਿ ਮੱਥਾ ਹੀ ਟੇਕਿਆ ਜ਼ਿੰਦਗੀ 'ਚ?
ਜੀ। ਮੈਂ ਜੀ ਉਹਨਾਂ ਨੂੰ ਸਿਰਫ ਪੜ੍ਹਦਾ ਤੇ ਉਹਨਾਂ ਦੇ ਜਿਹੜੇ ਲਫ਼ਜ਼ ਮੈਨੂੰ ਦੇਖੋ, ਮੈਂ ਇੰਨਾ ਨਹੀਂ ਕਿ ਮੈਂ ਦਿਲੋਂ ਮੰਨਦਾ ਗੁਰੂ ਗ੍ਰੰਥ ਸਾਹਿਬ ਨੂੰ। ਜਿਹੜੇ ਮੈਂ ਉਹਨਾਂ ਦੇ ਬਚਨ ਮੈਨੂੰ ਜਦੋਂ ਮੈਂ ਉਹਨਾਂ ਦੀ ਵਿਆਖਿਆ ਕਰਕੇ ਸੁਣ ਕੇ ਸਮਝਦਾ ਆ, ਜਿੱਦਾਂ ਮੈਨੂੰ ਕਿਤੇ ਜੇ ਗਿਆ ਉੱਥੇ ਵਿਆਖਿਆ ਹੁੰਦੀ ਆ, ਮੈਂ ਉਹਨਾਂ ਨੂੰ ਦਿਲੋਂ ਮੰਨਦਾ। ਮੈਂ ਤਾਂ ਇੱਕ ਕਹਿੰਦਾ ਮਾਨਸ ਕੀ ਜਾਤ ਏਕ ਸਭੇ ਪਹਿਚਾਨਬੋ। ਮੈਂ ਕਹਿੰਦਾ ਮਾਨਸ ਇੱਕ ਆ, ਫਿਰ ਜਦੋਂ ਮਾਨਸ ਇੱਕ ਆ ਤਾਂ ਫਿਰ ਧਰਮ ਇੱਕ ਆ, ਫਿਰ ਧਰਮ ਇੱਕ ਆ ਤਾਂ ਗ੍ਰੰਥਾਂ ਦੇ ਵਿੱਚ ਕਿਉਂ ਫਰਕ? ਹੈ ਕੋਈ ਜਵਾਬ ਭਾਜੀ?
ਠੀਕ ਆ ਤੁਹਾਡੀ ਗੱਲ। ਹਾਂਜੀ ਹਾਂਜੀ ਹਾਂਜੀ।
ਜਾਂ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਝੂਠਾ ਕਰ ਦੋ ਵੀ ਮਾਨਸ ਕੀ ਜਾਤ ਇੱਕ ਨਹੀਂ ਹੈ।
ਭਾਜੀ ਗੱਲ ਤੁਸੀਂ ਨਾ ਇੱਕ ਪਾਸੇ ਲਈ ਜਾਂਦੇ ਆ ਵੀ ਸਾਰੇ ਆਪਾਂ ਇਕੱਠੇ ਬਹਿ ਕੇ ਉੱਥੇ ਏਦਾਂ ਕਰੀਏ ਹਨਾ।
ਮੈਂ ਇਕੱਠੇ ਬਹਿ ਕੇ ਕਹਿੰਦਾ, ਮੈਂ ਕਹਿੰਦਾ ਜੇ ਉਸ ਜਗ੍ਹਾ ਦੇ ਲੋਕ, ਮੈਨੂੰ ਸਿਰਫ ਗੱਲ ਇਹ ਆ ਵੀ ਉਸ ਜਗ੍ਹਾ ਤੇ ਜਿਹੜੇ ਇੰਨੇ ਸਾਲਾਂ ਤੋਂ ਲੋਕ ਲੈ ਰਹੇ ਨੇ, ਉੱਥੇ ਸਿੱਖ ਪਰਿਵਾਰ ਵੀ ਰਹਿ ਰਹੇ, ਹਿੰਦੂ ਵੀ ਰਹਿ ਰਹੇ ਨੇ, ਉਹਨਾਂ ਦੀ ਭਾਈਚਾਰਕ ਵਿੱਚ ਕੋਈ ਫਰਕ ਨਹੀਂ ਪਿਆ, ਪਰ ਇੱਥੋਂ ਦੀ ਜਾ ਕੇ ਆਪਾਂ ਨੂੰ ਫਰਕ ਪਾਉਣ ਦੀ ਕੀ ਲੋੜ ਆ? ਉੱਥੇ ਵੀ ਤਾਂ ਸਿੱਖ ਸਮਾਜ ਦੇ ਬੰਦੇ ਰਹਿੰਦੇ ਆ, ਉਹਨਾਂ ਨੂੰ ਇਤਰਾਜ਼ ਵੀ ਹੋਣਾ ਚਾਹੀਦਾ ਸੀਗਾ, ਉਹਨਾਂ ਨੂੰ ਵੀ ਇਤਰਾਜ਼ ਹੋਣਾ ਚਾਹੀਦਾ। ਜ਼ਰੂਰੀ ਥੋੜ੍ਹੀ ਵੀ ਜੇ ਇੱਥੋਂ ਗੱਲ ਚੱਲ ਗਈ, ਕਿਸੇ ਨੇ ਦੇਖ ਲਿਆ ਤਾਂ ਉਹਦੀ ਇਤਰਾਜ਼ ਹੋ ਗਿਆ। ਭਾਈ ਸਾਹਿਬ, ਇੱਕ ਜਗ੍ਹਾ ਤੇ ਮਰਿਆਦਾ ਬਣੀ ਹੈ, ਇੱਕ ਜਗ੍ਹਾ ਭਾਈਚਾਰਕ ਸਾਂਝ ਬਣੀ ਆ। ਇਹ ਅਮਨ ਸ਼ਾਂਤੀ ਦੇ ਗੁਲਦਸਤੇ ਨੂੰ ਬਣਾ ਰਹਿਣ ਦਿਓ। ਇਹ ਅਮਨ ਸ਼ਾਂਤੀ ਦਾ ਗੁਲਦਸਤਾ ਆ, ਇਹਨੂੰ ਫੁਲਵਾੜੀ ਨੂੰ ਖਿਲੀ ਰਹਿਣ ਦਿਓ। ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਸਾਡੇ 'ਚ ਤਾਂ ਅੱਗੇ ਪਾੜ ਪਾਉਣ ਨੂੰ ਫਿਰਦੇ ਆ, ਸਾਨੂੰ ਤਾਂ ਅੱਗੇ ਦੁਨੀਆ ਅਲੱਗ ਕਰਨ ਨੂੰ ਫਿਰਦੀ ਆ। ਅੱਜ ਲਹਿੰਦਾ ਪੰਜਾਬ ਨੂੰ ਤਰਸਦੇ ਆ, ਗੁਰਬਾਣੀਆਂ ਵਿੱਚ, ਗੁਰਬਾਣੀ ਦੀ ਅਰਦਾਸ ਵਿੱਚ ਕਹਿੰਦੇ ਆ ਜਿਹੜੇ ਵਿਛੜੇ ਗੁਰਧਾਮਾਂ ਨੂੰ ਮਿਲਾ ਦਿਓ। ਅਸੀਂ ਹੋਰ ਅੱਗੇ ਗੁਰਧਾਮਾਂ ਨੂੰ ਜਦੋਂ ਕੱਲ੍ਹ ਨੂੰ ਇੱਥੇ ਦੰਗੇ ਫਸਾਦ ਹੋਣੇ ਆ, ਵੰਡਾਂ ਹੋਣੀਆਂ ਆ, ਫਿਰ ਅਸੀਂ ਹੋਰ ਜਗ੍ਹਾ ਗੁਰੂ ਸਾਹਿਬ ਦੇ ਗੁਰਦੁਆਰੇ ਜਾਣ ਨੂੰ ਤਰਸਾਂਗੇ।
ਹਾਂਜੀ।
ਕੱਲ੍ਹ ਨੂੰ ਜਦੋਂ ਜਿੱਦਾਂ 84 ਵਰਗ, ਜਦੋਂ ਦੇਸ਼ ਆਜ਼ਾਦ ਹੋਇਆ, 47 ਵਰਗਾ ਮਾਹੌਲ ਹੋਇਆ, ਸਾਡੇ ਤੋਂ ਸਾਡੇ ਗੁਰਦੁਆਰੇ ਵਿਛੜ ਗਏ। ਕੱਲ੍ਹ ਨੂੰ ਜਦੋਂ ਜਿੱਦਾਂ ਇੱਦਾਂ ਦੀਆਂ ਕੋਝੀਆਂ ਗੱਲਾਂ ਕਰਕੇ ਸਾਡੇ ਹੋਰ ਬੰਦਿਆਂ ਭਾਈਚਾਰਕ ਸਾਂਝਾਂ ਵਿੱਚ ਫਰਕ ਪੈਣਾ, ਸਾਡੇ ਇੱਥੇ ਤਾਂ ਅੱਗੇ ਸਾਨੂੰ ਅੱਜ ਵੰਡ ਅੱਡ ਕਰਨ ਨੂੰ ਫਿਰਦੇ ਨੇ, ਅੱਜ ਸਾਡੇ ਆਪਣੇ ਤਸੀਹੇ ਦੇਈ ਜਾਂਦੇ ਨੇ, ਫਿਰ ਅਸੀਂ ਕਿੱਥੇ ਕੀ ਕਰਾਂਗੇ?
ਹਾਂਜੀ ਹਾਂਜੀ। ਮੈਂ ਭਾਜੀ ਇੱਕ ਤੁਹਾਨੂੰ ਮੈਂ ਗੁਰਬਾਣੀ ਦਾ ਨਾ ਮੈਂ ਗੱਲ ਕਰਦਾ, ਤੁਸੀਂ ਗੱਲ ਕਰਦੇ ਨਾ ਇਹ।
ਜੀ ਜੀ।
ਇੱਕ ਭਗਤ ਨਾਮਦੇਵ ਜੀ ਦੇ ਇੱਕ ਨਹੀਂ ਬਹੁਤ ਥਾਂ ਤੇ ਲਿਖਿਆ ਆ। ਮੈਂ ਹੁਣ ਤੁਹਾਨੂੰ ਤੁਸੀਂ ਕਹਿੰਦੇ ਨਾ ਜਿੱਦਾਂ ਮਤਲਬ ਏਦਾਂ ਇਹ ਭਗਤ ਨਾਮਦੇਵ ਦਾ ਸ਼ਬਦ ਹੈ ਇੱਕ।
ਜੀ, ਜੀ।
ਭਗਤ ਨਾਮਦੇਵ ਜੀ ਕਹਿੰਦੇ ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਰਦ ਚੜੇ ਡੌਰੂ ਟਮਕਾਵੇ, ਮਹਾਮਾਈ ਕੀ ਪੂਜਾ ਕਰੇ ਨਰ ਸੇ ਨਰ ਹੋਏ ਉਤਰੇ।
ਜੀ। ਜੀ। ਜੀ।
ਤੇ ਹੁਣ ਭਗਤ ਨਾਮਦੇਵ ਜੀ ਆ ਹਿੰਦੂ ਧਰਮ ਵਿੱਚ ਸੀਗੇ ਇਹ, ਹਨਾ?
ਜੀ ਜੀ।
ਉਹ ਕਹਿੰਦੇ ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੇ, ਬਰਦ ਚੜੇ ਟੋਰੂ ਨੂੰ ਟਮਕਾਵੇ। ਮਹਾਰਾਜ ਉਹ ਭਗਤ ਨਾਮਦੇਵ ਜੀ ਕਹਿੰਦੇ ਜਿਹੜਾ ਸ਼ਿਵ ਜੀ ਦੀ ਆਰਾਧਨਾ ਕਰਦਾ ਆ ਉਹ ਅਗਲਾ ਜਨਮ ਉਹਦਾ ਬਲਦ ਦਾ ਹੋਣਾ। ਮੈਂ ਨਹੀਂ ਕਹਿਣਾ, ਗੁਰਬਾਣੀ ਕਹਿੰਦੀ ਆ।
ਤੇ ਸ਼ਿਵ ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਭ ਭਗਤਾਂ ਦੀ ਬਾਣੀ ਉਹਦੇ ਵਿੱਚ ਲਿਖਿਆ ਆ, ਏਕ ਮਾਈ ਜਗਤ ਕੀ ਤੀਨ, ਇਹਦੇ ਇੱਕ ਸ਼ਲੋਕ ਉਹ ਵੀ ਤੁਸੀਂ ਪੜ੍ਹ ਦੋ, ਸ਼ਾਇਦ ਮੇਰੇ ਕੋਲ ਗਲਤੀ ਨਾ ਹੋ ਜਾਵੇ। ਏਕ ਮਾਈ ਜਗਤ।
ਮੈਂ ਤੁਹਾਡੀ ਗੱਲ ਵੀ ਸੁਣ ਲਓ, ਹੁਣ ਮੈਂ ਜਵਾਬ ਦਊਂਗਾ ਪਹਿਲਾਂ। ਪਹਿਲਾਂ ਮੇਰੀ ਸੁਣ ਲਓ, ਮੈਂ ਤੁਹਾਡਾ ਵੀ ਜਵਾਬ ਦਊਂਗਾ।
ਹਾਂਜੀ।
ਹਾਂ ਹਾਂ। ਫਿਰ ਉਸ ਤੋਂ ਬਾਅਦ ਭਾਈ ਲਿਖਿਆ ਮਹਾਮਾਈ ਕੀ ਪੂਜਾ ਕਰੇ ਨਰ ਸੇ ਨਾਰ ਹੋਏ ਉਤਰੇ।
ਮਹਾਰਾਜ ਭਗਤ ਨਾਮਦੇਵ ਕਹਿੰਦੇ ਜਿਹੜੀ ਮਹਾਮਾਈ ਦੀ ਲਕਸ਼ਮੀ ਦੀ ਪੂਜਾ ਜਿਹੜਾ ਕਰਦਾ ਨਾ, ਉਹਦਾ ਅਗਲਾ ਜਨਮ ਜਨਾਨੀ ਦਾ ਹੋਣਾ।
ਅੱਛਾ ਜੀ।
ਹੁਣ ਆਪਾਂ ਤਾਂ ਨਹੀਂ ਕਹਿੰਦੇ ਭਾਜੀ,
ਮਹਾਰਾਜ ਨੇ ਇਹ ਵੀ ਕਿਹਾ ਵੀ ਕਰਮਾਂ ਦਾ ਹਿਸਾਬ ਇੱਥੇ ਹੀ ਦੇਣਾ ਪੈਣਾ, ਅਗਲੇ ਜਨਮ ਦਾ ਤਾਂ ਕਿਸੇ ਨੂੰ ਪਤਾ ਹੀ ਨਹੀਂ।
ਨਹੀਂ, ਹੁਣ ਤੁਸੀਂ ਫਿਰ ਗੁਰਬਾਣੀ ਦੀ ਗੱਲ ਨਹੀਂ ਸੁਣਦੇ ਭਾਜੀ।
ਮੈਂ ਤੁਹਾਡੀ ਸੁਣ ਰਿਹਾ, ਮੈਂ ਗੁਰਬਾਣੀ ਦੇ ਵਿੱਚੋਂ ਹੀ ਕਹਿ ਰਿਹਾ ਜੀ। ਮੈਨੂੰ ਗੁਰਬਾਣੀ ਦੇ ਵਿੱਚ ਇਹ ਵੀ ਕਿਹਾ ਗਿਆ ਗੁਰੂ ਗ੍ਰੰਥ ਸਾਹਿਬ 'ਚ ਵੀ ਅਗਲੇ ਜੇ GuruNanakDev ਜੀ ਨੇ ਕਿਹਾ ਅਗਲੇ ਜਨਮ ਦੀ ਕੀ ਦੇਤਾ, ਸਭ ਕੁਝ ਇੱਥੇ ਹੀ ਹੈ, ਇੱਥੇ ਹੀ ਜੋ ਵੱਢਿਆ ਜੋ ਬੀਜਿਆ ਉਹੀ ਵੱਢਣਾ ਪੈਣਾ। ਠੀਕ ਹੈ ਜੀ।
ਨਹੀਂ, ਮੈਨੂੰ ਗੁਰਬਾਣੀ ਦੀ ਗੱਲ ਕਰਕੇ ਦੱਸੋ, ਗੁਰਬਾਣੀ ਦੀ ਪੰਕਤੀ ਬੋਲ ਕੇ।
ਮੈਂ ਗਲਤ ਤਾਂ ਨਹੀਂ ਬੋਲਦਾ ਕਿਉਂਕਿ ਮੇਰੀ ਗੱਲ ਚੱਕਣ ਲੱਗੇ ਲੋਕਾਂ ਨੇ ਕਹਿਣਾ ਗਲਤ ਤੁੱਕਾ ਬੋਲਿਆ। ਮੈਂ ਤੁਹਾਨੂੰ ਉਹ ਤੁੱਕ ਬੋਲਣ ਨੂੰ ਕਹਿ ਰਿਹਾ ਜਿਹਦੇ ਵਿੱਚ ਗੁਰਬਾਣੀ ਵਿੱਚ ਹੈਗੀ ਆ। ਕਹਿੰਦੇ ਏਕ ਮਾਈ ਜਗਤ ਕੀ ਤਿੰਨ ਜਣੇ ਇਹਨੂੰ ਸਾਂਭਦੇ, ਇੱਕ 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 ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਬੋਲਿਓ ਤੁਸੀਂ।
<laughs> ਨਹੀਂ ਭਾਜੀ, ਉਹ ਵੀ ਤੁਹਾਡੀ ਗੱਲ ਤਾਂ ਆ। ਤੁਹਾਨੂੰ ਮੈਂ ਦੱਸਾਂ, ਇਹ ਤੁਹਾਡੀ ਨਾ ਪਤਾ ਕੀ ਹੈ, ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੇ ਨਾ ਮਤਲਬ ਦੇਵੀ ਦੇਵਤਿਆਂ ਨੂੰ ਮਤਲਬ ਰੱਦ ਕਰ ਦਿੱਤਾ ਭਾਜੀ, ਭੋਗ ਪਾਤਾ ਇੱਥੇ। ਮਹਾਰਾਜ ਨੇ, ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਗੱਲ ਤੁਸੀਂ ਫਿਰ ਤੁਸੀਂ ਪੜ੍ਹੀ ਨਹੀਂ ਗੁਰਬਾਣੀ। ਮੈਂ ਤੁਸੀਂ ਮਹਾਰਾਜ ਗੁਰੂ ਨਾਨਕ ਦੇਵ ਜੀ ਨੇ ਬਾਬਾ ਜੀ ਭੋਗ ਪਾ ਦਿੱਤਾ ਇਹ ਚੀਜ਼ਾਂ ਦਾ।
GuruNanakDev ਜੀ ਨੇ
ਮੂਰਤੀ ਪੂਜਾ ਨੂੰ, ਮੇਰੀ ਗੱਲ ਤਾਂ ਸੁਣੋ ਹੁਣ। ਤੇ ਮੈਂ ਤੁਸੀਂ ਭਗਤੀ ਦੀ ਗੱਲ ਕਰਦੇ ਸੀ ਨਾ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ, ਜਿਵੇਂ ਤਿਸ ਭਾਵੈ ਤਿਵੇਂ ਚਲਾਵੇ, ਜਿਵ ਹੋਵੇ ਫਰਮਾਨ ਉਹ ਵੇਖੇ ਉਹਨਾਂ ਨਜ਼ਰ ਨਾ ਆਵੇ।
ਜੀ।
ਮਹਾਰਾਜ ਕਹਿੰਦੇ ਆਪਣੇ ਆਪ ਨੂੰ ਕਹਿੰਦੇ ਵੀ ਆਪਾਂ ਦੇਣ ਵਾਲੇ ਆ
ਜੀ।
ਜਿਵ ਤਿਸ ਭਾਵੈ, ਜਿੱਦਾਂ ਉਹ ਚਲਾਉਂਦੇ ਆ ਉਦਾਂ ਚਲਾਉਂਦੇ ਆ। ਜਿਵ ਤਿਸ ਭਾਵੈ ਤਿਵੇਂ ਚਲਾਵੇ, ਜਿਵ ਹੋਵੇ ਫਰਮਾਨ ਉਹ ਵੇਖਣ ਨੂੰ ਨਜ਼ਰ ਨਾ ਆਵੇ। ਮਹਾਰਾਜ ਕਹਿੰਦੇ ਉਹਨੂੰ ਰੱਬ ਨੇ ਨਹੀਂ ਦਿਆ।
ਦਵਿੰਦਰ ਜੀ, ਦਵਿੰਦਰ ਜੀ ਮੇਰੀ ਗੱਲ ਦਾ ਜਵਾਬ ਤੁਹਾਨੂੰ ਲੋਕੀ ਕਮੈਂਟ 'ਚ ਦੇਣਗੇ, ਕਿਉਂਕਿ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ ਮੈਂ, ਪਰ ਠੀਕ ਹੈ ਮੇਰੇ ਕੋਲ ਕੁਛ ਮੇਰੀ ਦੁਨਿਆਵੀ ਕੰਮਾਂ ਕਾਰਾਂ ਦੇ ਵਿੱਚ ਮੈਂ ਗੁਰਦੁਆਰਾ ਸਾਹਿਬ ਇੰਨਾ ਨਹੀਂ ਜਾ ਪਾਉਂਦਾ, ਤੇ ਮੈਂ ਉਹਨਾਂ ਦੇ ਸ਼ਬਦ ਉਚਾਰਨ ਸੁਣ, ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਵੱਧ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੋਰ ਪੜ੍ਹਾਂ ਕਿ ਤੁਹਾਡੀਆਂ ਮੈਂ ਗੱਲਾਂ ਦਾ ਜਲਦੀ ਜਵਾਬ ਦੇਵਾਂ। ਪਰ ਤੁਹਾਡੇ ਕੋਲ ਜਵਾਬ ਨਹੀਂ ਮੇਰੀਆਂ ਗੱਲਾਂ ਦਾ ਵੀ ਇੱਕ ਰਮਾਇਣ ਤੇ ਇੱਕ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕੀ ਫਰਕ ਹੈ। ਦੋਨੇ ਅਧਿਆਤਮਿਕ ਹੈ, ਦੋਨੇ ਦੁਨੀਆ ਨੂੰ ਸੇਧ ਦੇਣ ਵਾਲੇ ਆ, ਦੋਨਾਂ ਵਿੱਚ ਕੀ ਹੈ। ਤੇ ਪਰ ਮੈਂ ਇਹੀ ਗੱਲ ਕਵਾਂਗਾ।
ਠੀਕ ਆ ਭਾਜੀ, ਮੈਂ ਸਤਿਕਾਰਯੋਗ ਆ, ਮੈਂ ਤੁਹਾਨੂੰ ਫੇਰ ਗੱਲ ਕਹਿਣਾ ਸਤਿਕਾਰਯੋਗ ਆ, ਪਰ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਮਿਲੀ ਆ, ਧੰਨ ਗੁਰੂ ਗੋਬਿੰਦ ਸਿੰਘ ਕਲਗੀ ਵਾਲੇ ਪਾਤਸ਼ਾਹ ਨੇ ਗੁਰਤਾ ਗੱਦੀ ਨੂੰ ਬਖਸ਼ਿਸ਼ ਕੀਤੀ ਆ। ਗੁਰੂ ਨਾਨਕ ਪਾਤਸ਼ਾਹ ਤੋਂ ਜਿਹੜਾ ਹੈਗਾ ਵਿਚਾਰ ਚੱਲ ਪਈ ਸ਼ਬਦ ਦੀ ਠੀਕ ਆ ਜੀ, ਸ਼ਬਦ ਦੀ ਵਿਚਾਰ ਗੁਰੂ ਨਾਨਕ ਸਾਹਿਬ ਤੋਂ ਚੱਲ ਪਈ ਜਿਹੜੀ ਮਤਲਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਤੇ ਜਿਹੜਾ ਅਮਲੀ ਜਾਮਾ ਪਾਤਾ ਸੀਗਾ ਵੀ ਗੁਰੂ ਗ੍ਰੰਥ ਸਾਹਿਬ
ਜੀ। ਸਾਰੀਆਂ ਗੱਲਾਂ ਨੇ ਤੁਸੀਂ ਇਹ ਗੱਲ ਕਹੀ ਵੀ ਉਸ ਮੰਦਰ ਵਿੱਚ ਮੂਰਤੀਆਂ ਵੀ ਆ ਤਾਂ ਕਰਕੇ ਇਤਰਾਜ਼ ਹੈ, ਇਹੀ ਹੈ ਨਾ?
ਹਾਂਜੀ,
ਤੁਸੀਂ ਕਿਹਾ ਵੀ ਉਸ ਮੰਦਰ ਦੇ ਵਿੱਚ ਮੂਰਤੀਆਂ ਵੀ ਪਈਆਂ ਸੀ ਤਾਂ ਕਰਕੇ ਇਤਰਾਜ਼ ਆ, ਇਹੀ ਗੱਲ ਕਹਿੰਦੇ ਹੋ ਨਾ?
ਬਿਲਕੁਲ ਭਾਜੀ, ਇਤਰਾਜ਼ ਬਹੁਤ ਇਤਰਾਜ਼ ਚੀਜ਼ਾਂ ਦਾ।
ਇੱਕ ਮਿੰਟ ਭਾਜੀ, ਜਿਹੜੀ GuruNanakDev ਜੀ ਦੀ ਫੋਟੋ ਆ, ਗੁਰੂ ਗੋਬਿੰਦ ਸਿੰਘ ਜੀ, ਦਸਾਂ ਗੁਰੂਆਂ ਦੀ ਫੋਟੋ ਆ, ਇਹ ਭਾਜੀ ਇਹ ਫੋਟੋ ਆ ਕਿ ਇਹਨੂੰ ਵੀ ਇੱਕ ਤਰ੍ਹਾਂ ਮੂਰਤੀ ਦੇਖਿਆ ਜਾਵੇ, ਕਿਉਂਕਿ ਇਹ ਵੀ ਤਾਂ ਕਿਸੇ ਨੇ ਬਣਾਈ ਹੈ ਨਾ।
ਭਾਜੀ ਇਹ ਮੂਰਤੀ
ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਨੂੰ ਗਿਆ ਨਾ।
ਭਾਜੀ ਇਹ ਮੂਰਤੀ ਆ, ਸਿੱਖ ਮੂਰਤੀ ਦਾ ਪੁਜਾਰੀ ਨਹੀਂ, ਆਪਾਂ ਇਸ ਚੀਜ਼ ਨੂੰ ਨਹੀਂ ਮੰਨਦੇ।
ਇਹ ਪੋਸਟਰ ਕਿਉਂ ਲੱਗੇ ਹੁੰਦੇ ਜਗ੍ਹਾ ਜਗ੍ਹਾ? ਦਰਬਾਰ ਸਾਹਿਬ ਵਿੱਚ ਵੀ ਕਾਫੀ ਜਗ੍ਹਾ ਲੱਗੇ ਹੋਏ ਨੇ।
ਦੱਸੋ ਭਾਈ, ਦਰਬਾਰ ਸਾਹਿਬ ਕਿਤੇ ਵੀ ਨਹੀਂ ਲੱਗੇ ਪੋਸਟਰ?
ਜਿਹੜੀ ਬਾਬਾ ਜੀ ਦੀਆਂ ਫੋਟੋਆਂ ਲੱਗੀਆਂ ਨੇ, ਗੁਰੂ ਗੋਬਿੰਦ ਸਿੰਘ ਜੀ, GuruNanakDev ਜੀ, ਇਹ ਵੀ ਤਾਂ ਕਿਸੇ ਇਨਸਾਨ ਨੇ ਬਣਾਈ ਹੈ ਨਾ ਮੂਰਤੀ।
ਨਹੀਂ ਨਹੀਂ, ਮੈਂ ਕਿਹਾ ਕਿੱਥੇ ਲੱਗੀਆਂ ਭਾਜੀ, ਮੈਨੂੰ ਦੱਸੋਗੇ? ਦਰਬਾਰ ਸਾਹਿਬ
ਤੁਸੀਂ ਦੇਖੋ, ਇੱਕ ਵਾਰ ਨਜ਼ਰ ਮਾਰੋ, ਉੱਥੇ ਰਹਿੰਦੇ ਹੋ।
ਨਹੀਂ ਨਹੀਂ, ਦਰਬਾਰ ਸਾਹਿਬ ਲੋਕਾਂ ਨੇ ਦੁਕਾਨਾਂ ਚਲਾਈਆਂ ਆ, ਪਰ ਉਹ ਮੂਰਤੀ ਪੂਜਾ ਭਾਜੀ ਉਹਦਾ ਆਪਾਂ ਖੰਡਨ ਕਰਦੇ ਆ। ਆਪਾਂ ਸ਼ਬਦ ਦੇ ਪੁਜਾਰੀ ਆ, ਆਪਾਂ ਸ਼ਬਦ ਦੇ ਪੁਜਾਰੀ ਆ ਭਾਜੀ, ਆਪਾਂ ਇਹਦਾ ਵਿਰੋਧ ਕਰਦੇ ਆ, ਇਹ ਮਤਲਬ ਆਪਾਂ ਨਹੀਂ ਮੰਨਦੇ। ਭਾਵੇਂ ਗੁਰੂ ਨਾਨਕ ਪਾਤਸ਼ਾਹ ਦੀ ਹੋਵੇ,
ਦਵਿੰਦਰ ਜੀ, ਪੰਜਾਬ ਨੂੰ ਪੰਜਾਬ ਰਹਿਣ ਦਿਓ, ਇਹਦੇ ਵਿੱਚ ਭਾਈਚਾਰੇ ਦਾ ਗੁਲਦਸਤਾ ਰਹਿਣ ਦਿਓ।
ਭਾਈ ਗੁਲਦਸਤਾ ਇਹ ਨਹੀਂ ਹੁੰਦਾ, ਗੁਲਦਸਤਾ ਇਹ ਨਹੀਂ ਹੁੰਦਾ ਵੀ ਆਪਾਂ ਰਲਵਾਂ ਕਰ ਲਈਏ ਕੰਮ। ਜੋ ਤੁਸੀਂ ਰੀਤੀ ਰਿਵਾਜ ਕਰਦੇ ਆ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਰੋਕਿਆ ਤੇ ਉਹ ਆਪਾਂ ਕਰਨ ਲੱਗ ਪਈਏ, ਉਹ ਨਹੀਂ ਆਪਾਂ ਕਰਨੇ ਠੀਕ ਆ ਜੀ, ਉਹ ਨਹੀਂ ਆਪਾਂ ਕਰਾਂਗੇ ਤੁਹਾਡੇ ਨਾਲ ਆਪਾਂ।
ਜੀ। ਨਿਹੰਗ ਸਿੰਘ ਆਰਤਾ ਕਰਦੇ ਆ, ਕਦੀ ਰੋਕਿਆ ਉਹਨਾਂ ਨੂੰ?
ਕਿਹੜਾ ਜੀ?
ਆਰਤਾ ਕਰਦੇ ਨੇ ਨਿਹੰਗ ਸਿੰਘ।
ਦੇਖੋ ਭਾਜੀ, ਉਹਨਾਂ ਦੀ ਉਹ ਮਰਿਆਦਾ ਹੈਗੀ ਆ, ਠੀਕ ਆ, ਉਹ ਆਪਣੀ ਮਰਿਆਦਾ ਲੈ ਕੇ ਤੁਰੇ ਪਏ ਆ।
ਯਾਨੀ ਕਿ ਤੁਸੀਂ ਸਿੱਖ ਧਰਮ ਦੇ ਵਿੱਚ ਵੀ ਡਿਵਾਈਡੇਸ਼ਨ ਕਰਤੀ, ਜਿੱਦਾਂ ਮੁਸਲਮਾਨਾਂ 'ਚ ਸ਼ੀਆ ਸੁੰਨੀ ਐ ਨਹੀਂ ਐ ਨਹੀਂ, ਤੁਸੀਂ ਇਹਦੇ ਵਿੱਚ ਵੀ ਡਿਵਾਈਡੇਸ਼ਨ ਕਰਤੀ।
ਭਾਜੀ ਕੁਝ ਹੈਗਾ ਹੀ ਆ, ਸਾਡੇ ਸਿੱਖਾਂ 'ਚ ਵੀ ਇਦਾਂ ਦੇ ਮਸਲੇ ਹੈਗੇ ਆ ਜਿਹੜੇ ਕਿ ਅਜੇ ਤੱਕ ਵਿਚਾਰਨੇ ਵਾਲੇ ਹੋਏ ਆ। ਪੰਥ ਬੈਠੂਗਾ ਤਾਂ ਉਹ ਸਾਰੇ ਨਿਬੜ ਜਾਣਾ, ਮਸਲਾ ਸਾਰਾ ਹੋ ਜਾਣਾ। ਪੰਥ ਬੈਠੇ।
ਦਵਿੰਦਰ ਜੀ, ਅੱਜ ਤੁਹਾਡੇ ਪੱਤਰਕਾਰ ਮਨੋਜ ਹੀਰੇ ਨਾਲ ਗੱਲ ਹੋ ਰਹੀ ਸੀ ਲੁਧਿਆਣਾ ਤੋਂ, United Post ਚੈਨਲ।
ਠੀਕ ਹੈ ਜੀ।
ਮੈਂ ਤੁਹਾਨੂੰ ਇਹਦਾ ਲਿੰਕ ਭੇਜਾਂਗਾ ਖਬਰ ਲਾ ਕੇ, ਤੇ ਜਲਦ ਹੀ ਮੈਂ ਆਪਣੇ ਨਾਲ ਇੱਕ ਸੂਝਵਾਨ ਜੋ ਕਿ ਸਿੱਖ ਸਿਧਾਂਤ ਦੇ ਉੱਤੇ ਜਿਹੜੇ ਹੋਣਗੇ, ਜਿਨ੍ਹਾਂ ਨੂੰ ਗੁਰੂ ਮਰਿਆਦਾ ਦਾ ਪਤਾ ਹੋਊਗਾ, ਜਿਨ੍ਹਾਂ ਨੂੰ ਬਾਣੀ ਦੇ ਅਰਥ ਸ਼ਬਦ ਪਤਾ ਹੋਣਗੇ, ਮੈਂ ਉਹਨਾਂ ਨੂੰ ਨਾਲ ਲੈ ਕੇ ਤੁਹਾਡੇ ਨਾਲ ਏਦਾਂ ਹੀ ਰਿਕਾਰਡਿੰਗ ਉੱਤੇ ਗੱਲ ਕਰਾਂਗਾ, ਜਾਂ ਤੁਹਾਨੂੰ ਲੁਧਿਆਣੇ ਕਹੋਗੇ ਲੁਧਿਆਣੇ ਆ ਜਾਓ, ਉੱਥੇ ਕਹੋਗੇ ਉੱਥੇ ਆ ਜਾਂਗੇ, ਬਹਿ ਕੇ ਮਰਿਆਦਾ ਦੇ ਉੱਤੇ ਗੱਲ ਕਰਾਂਗੇ, ਕਿਉਂਕਿ ਮੇਰੇ ਮੂੰਹ ਚੋਂ ਕੋਈ ਨਿਕਲੀ ਗੱਲ ਕਿਸੇ ਦੇ ਦਿਲ ਨੂੰ ਠੇਸ ਨਾ। United Post.
ਅੱਛਾ ਠੀਕ ਆ ਭਾਜੀ, ਮਿਹਰਬਾਨੀ, ਸ਼ੁਕਰੀਆ ਆਪ ਜੀ ਦਾ ਜੀ।
ਧੰਨਵਾਦ।